ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੀ ਗੁਰੂ ਨਾਨਕ ਦੇਵ ਜੀ ਨੂੰ ਸਮਰਪਿਤ ਕਵਿਤਾ ਰਾਹੀਂ ਆਪਣੀ ਹਾਜ਼ਰੀ ਲਗਾ ਰਹੀ ਹਾਂ। ਅਸੀਸ ਬਖਸ਼ਣਾ ਜੀ। ਅਰਸ਼ੀ ਨੂਰ ਨੇ ਆਣ ਕੇ ਧਰਤ ਉੱਤੇ, ਅਰਸ਼ੀ ਨੂਰ ਨੇ ਆਣ ਕੇ ਧਰਤ ਉੱਤੇ ਦਿੱਤੀ ਨੇਰ ਦੇ ਵਿੱਚ ਰੁਸ਼ਨਾਈ ਸਾਨੂੰ। ਉਹਦੀ ਬਾਣੀ ਨਾਲ ਮਹਾ ਆਨੰਦ ਆਇਆ, ਮਿੱਠੀ ਮਿੱਠੀ ਰਬਾਬ ਸੁਣਾਈ ਸਾਨੂੰ। ਦਇਆ ਸਬਰ ਸੰਤੋਖ ਤੇ ਪ੍ਰੇਮ ਵਾਲੀ, ਦਇਆ ਸਬਰ ਸੰਤੋਖ ਤੇ ਪ੍ਰੇਮ ਵਾਲੀ, ਸਭ ਦੇ ਭਲੇ ਦੀ ਗੱਲ ਸਮਝਾਈ ਸਾਨੂੰ। ਸਦਾ ਝੂਠ ਤੇ ਝੂਠ ਤੋਂ ਦੂਰ ਰਹਿਣਾ, ਬਾਬੇ ਸੱਚ ਦੀ ਰਾਹ ਵਿਖਾਈ ਸਾਨੂੰ। ਹੋਵੇ ਮਨ ਨੀਵਾਂ ਤੇ ਮੱਤ ਉੱਚੀ, ਹੋਵੇ ਮਨ ਨੀਵਾਂ ਤੇ ਮੱਤ ਉੱਚੀ, ਐਸੀ ਜਿਊਣ ਦੀ ਜੁਗਤ ਸਿਖਾਈ ਸਾਨੂੰ। ਤੇਰਾ ਤੇਰਾ ਗੁਰੂ ਨਾਨਕ ਨੇ ਤੋਲ ਕੇ ਤੇ ਕਰਨੀ ਦੱਸੀ ਹੈ ਕਿਰਤ ਕਮਾਈ ਸਾਨੂੰ। ਤੇਰਾ ਤੇਰਾ ਗੁਰੂ ਨਾਨਕ ਨੇ ਤੋਲ ਕੇ ਤੇ ਕਰਨੀ ਦੱਸੀ ਹੈ ਕਿਰਤ ਕਮਾਈ ਸਾਨੂੰ। ਛਾਇਆ ਘੁੱਪ ਹਨੇਰ ਸੀ ਹਰ ਪਾਸੇ, ਛਾਇਆ ਘੁੱਪ ਹਨੇਰ ਸੀ ਹਰ ਪਾਸੇ, ਪਰਜਾ ਹੋ ਲਾਚਾਰ ਕੁਰਲਾ ਰਹੀ ਸੀ। ਉਦੋਂ ਜ਼ੁਲਮ ਦੀ ਹੱਦ ਸੀ ਪਾਰ ਹੋਈ, ਘਟਾ ਕੂੜ ਦੀ ਗਗਨ ਤੇ ਛਾ ਰਹੀ ਸੀ। ਔਰਤ ਜਾਤ ਦੀ ਦਸ਼ਾ ਸੀ ਬਹੁਤ ਮਾੜੀ, ਔਰਤ ਜਾਤ ਦੀ ਦਸ਼ਾ ਸੀ ਬਹੁਤ ਮਾੜੀ, ਉਹ ਤਾਂ ਜਿਉਂਦੇ ਜੀ ਨਰਕ ਹੰਢਾ ਰਹੀ ਸੀ। ਨਿਆਂ ਮਿਲਣੇ ਦੀ ਕਿਤੋਂ ਵੀ ਆਸ ਨਹੀਂ ਸੀ, ਉਲਟਾ ਵਾੜ ਹੀ ਖੇਤ ਨੂੰ ਖਾ ਰਹੀ ਸੀ। ਫਿਰ ਅਗਿਆਨ ਅੰਧੇਰ ਮਿਟਾਉਣ ਖਾਤਰ, ਫਿਰ ਅਗਿਆਨ ਅੰਧੇਰ ਮਿਟਾਉਣ ਖਾਤਰ ਲੋ ਗਿਆਨ ਦੀ ਗੁਰਾਂ ਦਿਖਲਾਈ ਸਾਨੂੰ। ਤੇਰਾ ਤੇਰਾ ਗੁਰੂ ਨਾਨਕ ਨੇ ਤੋਲ ਕੇ ਤੇ ਕਰਨੀ ਦੱਸੀ ਹੈ ਕਿਰਤ ਕਮਾਈ ਸਾਨੂੰ। ਤੇਰਾ ਤੇਰਾ ਗੁਰੂ ਨਾਨਕ ਨੇ ਤੋਲ ਕੇ ਤੇ ਕਰਨੀ ਦੱਸੀ ਹੈ ਕਿਰਤ ਕਮਾਈ ਸਾਨੂੰ। ਨਾਮ ਸਿਮਰਨ ਚ ਹਰਦਮ ਲੀਨ ਰਹਿੰਦੇ, ਨਾਮ ਸਿਮਰਨ ਚ ਹਰਦਮ ਲੀਨ ਰਹਿੰਦੇ, ਮੋਦੀ ਖਾਨੇ ਚ ਰਾਸ਼ਨ ਜਦ ਤੋਲਦੇ ਸਨ। ਮੇਰਾ ਮੇਰਾ ਨੇ ਬੋਲਦੇ ਲੋਕ ਰਹਿੰਦੇ, ਪਰ ਉਹ ਤੇਰਾ ਤੇਰਾ ਰਹਿੰਦੇ ਬੋਲਦੇ ਸਨ। ਛੱਡ ਕੇ ਭਾਗੋ ਜੇ ਮਾਇਆ ਦੇ ਲੋਭੀਆਂ ਨੂੰ, ਛੱਡ ਕੇ ਭਾਗੋ ਜੇ ਮਾਇਆ ਦੇ ਲੋਭੀਆਂ ਨੂੰ, ਲਾਲੋ ਵਰਗੀਆਂ ਰੂਹਾਂ ਨੂੰ ਟੋਲਦੇ ਸਨ। ਹਾਕਮ ਵਕਤ ਦੇ ਬਾਬਰ ਨੂੰ ਕਿਹਾ ਜਾਬਰ, ਸੱਚ ਕਹਿਣ ਤੋਂ ਕਦੀ ਨਾ ਡੋਲਦੇ ਸਨ।
ਜਦੋਂ ਕੋਈ ਸਹਾਰਾ ਨਾ ਰਿਹਾ ਬਾਕੀ, ਜਦੋਂ ਕੋਈ ਸਹਾਰਾ ਨਾ ਰਿਹਾ ਬਾਕੀ, ਉਦੋਂ ਬਾਬੇ ਨੇ ਬਾਂਹ ਫੜਾਈ ਸਾਨੂੰ। ਤੇਰਾ ਤੇਰਾ ਗੁਰੂ ਨਾਨਕ ਨੇ ਤੋਲ ਕੇ ਤੇ ਕਰਨੀ ਦੱਸੀ ਹੈ ਕਿਰਤ ਕਮਾਈ ਸਾਨੂੰ। ਤੇਰਾ ਤੇਰਾ ਗੁਰੂ ਨਾਨਕ ਨੇ ਤੋਲ ਕੇ ਤੇ ਕਰਨੀ ਦੱਸੀ ਹੈ ਕਿਰਤ ਕਮਾਈ ਸਾਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ।